The Punjab talks channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਹੁਣ ਗੱਲ ਕਰਦੇ ਹਾਂ ਅੱਜ ਦੇ ਵਿਸ਼ੇ ਬਾਰੇ। ਵਿਚਾਰ ਚਰਚਾ ਦਾ ਵਿਸ਼ਾ ਹੈ ਕਿ ਆਓ ਵੇਲੇ ਸਿਰ ਅੱਖਾਂ ਖੋਲ੍ਹੀਏ, ਕਿਤੇ ਦੇਰ ਨਾ ਹੋ ਜਾਏ। ਇਹ ਵਿਸ਼ਾ ਬੜਾ ਪ੍ਰਸੰਗਿਕ ਹੈ ਅੱਜ ਦੇ, ਨਾ ਸਿਰਫ ਪੰਜਾਬ ਦੇ, ਨਾ ਸਿਰਫ ਭਾਰਤ ਦੇ, ਬਲਕਿ ਪੂਰੀ ਦੁਨੀਆ ਦੇ ਸੰਦਰਭ ਵਿੱਚ, ਕਿਉਂਕਿ ਜਿਸ ਤਰ੍ਹਾਂ ਆਲਮੀ ਤੌਰ 'ਤੇ ਕੌਮਾਂਤਰੀ ਪੱਧਰ 'ਤੇ ਮਨੁੱਖ ਗਾਫਲ ਹੋ ਰਿਹਾ ਔਰ ਉਸ ਅਵਸਥਾ ਵੱਲ ਜਾ ਰਿਹਾ ਜਿਹਦੇ ਵਿੱਚ ਉਹਨੂੰ ਚੰਗੇ ਮਾੜੇ ਦੀ ਕੋਈ ਤਮੀਜ਼ ਨਹੀਂ ਰਹੀ, ਤੇ ਤਬਾਹੀ ਆਉਣੀ ਜਿਹੜੀ ਹੈ ਉਹ ਲਾਜ਼ਮੀ ਹੈ। ਆਉਂਦੀਆਂ ਹੁੰਦੀਆਂ ਨੇ ਤਬਾਹੀਆਂ, ਤੇ ਸੱਭਿਅਤਾਵਾਂ ਤੇ ਜਿਹੜਾ ਪਸਾਰਾ ਹੁੰਦਾ ਦੁਨੀਆ ਦਾ ਉਹ ਮਿਟ ਜਾਂਦਾ ਹੈ। ਗੁਰਬਾਣੀ ਇਹਦੇ ਬਾਰੇ ਸਾਨੂੰ ਬਹੁਤ ਕੁਝ ਦੱਸਦੀ ਹੈ। ਕਿਹੜਾ ਵਿਸ਼ਾ ਜਿਹਦੇ ਬਾਰੇ ਗੁਰਬਾਣੀ 'ਚੋਂ ਸਾਨੂੰ ਗਿਆਨ ਨਹੀਂ ਮਿਲਦਾ? ਕਈ ਵਾਰ ਪਸਰਿਓ ਪਾਸਾਰ, ਕਿ ਦੁਨੀਆ ਇੱਕ ਵਾਰੀ ਨਹੀਂ ਬਣੀ, ਅਨੇਕ ਵਾਰ ਬਣੀ ਹੈ ਤੇ ਫਿਰ ਖਤਮ ਹੋਈ ਹੈ। ਜਿਵੇਂ ਬੱਚੇ ਆਪਾਂ ਨਿਆਣੇ ਹੁੰਦੇ ਦੇਖਦੇ ਸੀ ਨਾ, ਆਪ ਵੀ ਕਰਦੇ ਸੀ, ਪਹਿਲਾਂ ਘਰ ਬਣਾ ਲੈਂਦੇ ਸੀ ਮਿੱਟੀ ਦੇ, ਫਿਰ ਉਹਨੂੰ ਢਾਹ ਲੈਂਦੇ ਸੀ। ਕਈ ਵਾਰ ਪਸਰਿਓ ਪਾਸਾਰ, ਕਈ ਵਾਰ ਦੁਨੀਆ ਬਣੀ ਹੈ ਤੇ ਕਈ ਵਾਰੀ ਤਬਾਹ ਹੋਈ ਹੈ, ਪਰ ਇੱਕ ਅਟਲ ਜਿਹੜੀ ਹੈ ਸੱਚਾਈ ਉਹ ਹੈ ਰੱਬ ਦੀ ਹੋਂਦ, ਸਦਾ ਸਦਾ ਇੱਕ ਏਕੰਕਾਰ। ਜੇ ਕੋਈ ਹੈ ਤੇ ਸੀ ਹੈ ਤੇ ਅੱਗੇ ਵੀ ਹੋਵੇਗਾ, ਉਹ ਸਿਰਫ ਰੱਬ ਹੈ। ਇਸ ਤਰ੍ਹਾਂ ਇਸ ਤੋਂ ਪਹਿਲਾਂ ਕਿ ਕੋਈ ਪਰਲੋ ਆਵੇ, ਹਰ ਧਰਮ ਵਿੱਚ ਪਰਲੋ ਦਾ ਜ਼ਿਕਰ ਹੈ। ਕਿਤੇ ਡੂਮਸ ਡੇ ਕਹਿੰਦੇ ਨੇ, ਕਿਤੇ ਕਹਿੰਦੇ ਨੇ ਕਿਆਮਤ ਦਾ ਦਿਨ, ਕਿਤੇ ਪਰਲੋ ਕਹਿੰਦੇ ਨੇ, ਕਿਤੇ ਕਹਿੰਦੇ ਨੇ ਸਰਬਨਾਸ਼, ਕਿਤੇ ਕਹਿੰਦੇ ਨੇ ਤਬਾਹੀ। ਇਹ ਨਜ਼ਰ ਆਉਂਦੀ ਹੈ ਜੋ ਹਾਲਾਤ ਹੈਗੇ ਨੇ। ਇਹ ਡਰਾਉਣ ਲਈ ਨਹੀਂ ਤੁਹਾਨੂੰ ਐਪੀਸੋਡ ਮੈਂ ਤਿਆਰ ਕਰ ਰਿਹਾ ਜਾਂ ਤੁਹਾਡੇ ਮੂਹਰੇ ਇਹ ਫੈਕਟ ਰੱਖ ਰਿਹਾ। ਤੱਥ ਜਿਹੜੇ ਨੇ, ਤੱਥ ਮੂੰਹੋਂ ਬੋਲਦੇ ਨੇ, ਤੱਥ ਮੂੰਹੋਂ ਬੋਲਦੇ ਆ। ਇਸ ਕਰਕੇ ਇਹਨਾਂ 'ਤੇ ਗੌਰ ਕਰਨਾ, ਇਹਨਾਂ ਨੂੰ ਵਿਚਾਰਨਾ, ਜਿੱਥੇ ਸਰਕਾਰਾਂ ਦਾ ਫਰਜ਼ ਹੈ, ਕੌਮਾਂਤਰੀ ਸੰਸਥਾਵਾਂ ਦਾ ਫਰਜ਼ ਹੈ, ਦੁਨੀਆ ਦੇ ਪੱਧਰ 'ਤੇ ਬਣੇ ਹੋਏ ਵੱਖ-ਵੱਖ ਸੰਗਠਨਾਂ ਦਾ ਫ- ਫਰਜ਼ ਹੈ, ਉੱਥੇ ਹਰ ਮਨੁੱਖ ਦਾ, ਹਰ ਵਿਅਕਤੀ ਜਿਹੜਾ ਇਸ ਦੁਨੀਆ ਵਿੱਚ ਆਇਆ ਹੋਇਆ, ਜਿੰਨੀ ਵੀ ਜ਼ਿੰਦਗੀ ਉਹਦੀ ਹੈ, ਉਹਨੂੰ ਇਸ ਪ੍ਰਤੀ ਸੁਚੇਤ ਹੋਣਾ ਚਾਹੀਦਾ। ਇਹ ਜਿਹੜੇ ਨੁਕਤੇ ਮੈਂ ਤੁਹਾਡੇ ਨਾਲ ਵਿਚਾਰਨ ਲੱਗਾ ਇਸ ਐਪੀਸੋਡ ਦੇ ਰਾਹੀਂ, ਤਾਂ ਕਿ ਆਪਾਂ ਮਨੁੱਖੀ ਹੋਂਦ ਨੂੰ ਬਚਾ ਸਕੀਏ ਜਿੰਨਾ ਕੁ ਬਚਾ ਸਕਦੇ ਹਾਂ। ਜੋ ਹੋਣਾ ਉਹ ਤਾਂ ਹੋਣਾ ਹੀ ਹੈ, ਕਿਉਂਕਿ ਗੁਰਬਾਣੀ ਕਹਿੰਦੀ ਜੋ ਕੁਛ ਕਰਨਾ ਸੋ ਕਰ ਰਿਹਾ, ਜੋ ਉਹਨੇ ਕਰਨਾ ਉਹਨੇ ਕਰਨਾ ਹੀ ਹੈ। ਜਦੋਂ ਉਹਨਾਂ ਨੇ ਦੁਨੀਆ ਨੂੰ, ਹੁਣ ਇਸ ਵੇਲੇ ਤਰੱਕੀ ਦੀ ਸਿਖਰ ਹੈ, ਜਦੋਂ ਕਿਸੇ ਚੀਜ਼ ਪਹਿਲਾਂ ਮੁੱਢ ਤੋਂ ਚੱਲਦੀ ਹੈ, ਫਿਰ ਤਰੱਕੀ ਕਰਦੀ ਕਰਦੀ ਐਨ ਸਿਖਰ 'ਤੇ ਪੀਕ 'ਤੇ ਪਹੁੰਚ ਜਾਂਦੀ ਹੈ ਅਤੇ ਫਿਰ ਉਹਦਾ ਜ਼ਵਾਲ ਆਉਣਾ, ਉਹਦਾ ਡਿੱਗਣਾ ਲਾਜ਼ਮੀ ਹੁੰਦਾ ਹੈ। ਇਸ ਕਰਕੇ ਇਸ ਤੋਂ ਪਹਿਲਾਂ ਕਿ ਇਹ ਜਿਹੜਾ ਡਿੱਗਣ ਦਾ ਸਿਲਸਿਲਾ ਇਹ ਛੇਤੀ ਸ਼ੁਰੂ ਹੋ ਜਾਏ, ਇਹਨੂੰ ਰੋਕਣ ਲਈ ਆਪਾਂ ਕੁਝ ਨਾ ਕੁਝ ਤਾਂ ਕਰ ਸਕਦੇ ਹਾਂ ਨਾ। ਜਾਂ ਜਿੰਨਾ ਚਿਰ ਵੀ ਦੁਨੀਆ ਦੀ ਹੋਂਦ ਹੈ, ਓਨਾ ਚਿਰ ਇਸ ਦੁਨੀਆ ਨੂੰ ਇੱਕ ਰਹਿਣ ਲਾਇਕ ਸਥਾਨ ਬਣਾ ਕੇ ਰੱਖੀਏ। ਇਹ ਹੈ ਅੱਜ ਦਾ ਇਹ ਵਿਸ਼ਾ, ਬੜਾ ਨਿਵੇਕਲਾ ਵਿਸ਼ਾ ਹੈ। ਮੈਂ ਅਕਸਰ ਕੋਸ਼ਿਸ਼ ਕਰਦਾ ਹਾਂ, ਆਪਣੀ ਬੁੱਧ ਜਿੰਨੀ ਕੁ ਮੇਰੀ ਹੈ, ਕਿ ਕੋਈ ਵੱਖਰਾ ਲੀਹ ਤੋਂ ਹਟ ਕੇ ਵਿਸ਼ਾ ਲਿਆ ਜਾਵੇ ਜਿਹਦਾ ਸਰੋਕਾਰ ਪੂਰੀ ਮਨੁੱਖਤਾ ਨਾਲ ਹੋਵੇ, ਜੇ ਜਿਹਦੇ 'ਤੇ ਗੌਰ ਕਰਕੇ, ਜਿਹਨੂੰ ਸੁਣ ਕੇ, ਜਿਹਦੇ ਵਿਚਲੀਆਂ ਗੱਲਾਂ ਨੂੰ ਵਿਚਾਰ ਕੇ ਮਨੁੱਖਤਾ ਦਾ ਕੁਝ ਭਲਾ ਹੁੰਦਾ ਹੋਵੇ। ਇਸੇ ਕਰਕੇ ਇਹਦਾ ਇਹ ਟਾਈਟਲ ਰੱਖਿਆ। ਇਹਦਾ ਮੈਂ ਇੱਕ ਇਹ ਵੀ ਟਾਈਟਲ ਹੈ, ਸਬ ਟਾਈਟਲ, ਕਿ ਕੌੜੇ ਸੱਚ ਦੇ ਸਾਹਵੇਂ ਅੱਖਾਂ ਨਾ ਮੀਟੀਏ ਬਲਕਿ ਅੱਖਾਂ ਖੋਲ੍ਹੀਏ। ਕਈ ਵਾਰੀ ਹੁੰਦਾ ਹੈ ਨਾ ਕਿ ਬਿੱਲੂ ਨੂੰ ਦੇਖ ਕੇ ਚੂਹੇ ਅੱਖਾਂ ਮੀਟ ਲੈਂਦੇ ਨੇ, ਉਹ ਕੋਈ ਹੱਲ ਨਹੀਂ ਹੈ। ਮੁਕਾਬਲਾ ਕਰਨਾ ਹੈ, ਸੋਚਣਾ ਹੈ, ਸੋਚ ਕੇ ਅੱਗੇ ਵਧਣਾ ਹੈ। ਤੋ ਆਓ ਇਸ ਵਿਸ਼ੇ ਨੂੰ ਛੋਹੀਏ, ਗੱਲ ਕਰੀਏ ਕੀ ਕੀ ਖਤਰੇ ਨੇ ਦੁਨੀਆ 'ਤੇ ਮੰਡਰਾ ਰਹੇ, ਕਿਵੇਂ ਮਨੁੱਖੀ ਤਹਿਜ਼ੀਬ, ਮਨੁੱਖਤਾ ਦੀ ਹੋਂਦ, ਦੁਨੀਆ ਦੀ ਹੋਂਦ ਅਤਿ ਗੰਭੀਰ ਖਤਰੇ ਦਾ ਸਾਹਮਣਾ ਕਰ ਰਹੀ ਹੈ। ਮਨੁੱਖ ਤਰੱਕੀ ਕਰਦਾ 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 ਕਿੱਥੋਂ ਚੱਲਿਆ ਸੀ? ਪੈਦਲ ਲੋਕ ਤੁਰਦੇ ਹੁੰਦੇ ਸਨ, ਪਹਿਲਾਂ ਜੰਗਲਾਂ 'ਚ ਰਹਿੰਦੇ ਸਨ, ਕੰਦ ਮੂਲ ਚੁਣ ਖਾਓ ਬਾਣੀ ਚਾਹੁੰਦਾ, ਕੰਦ ਮੂਲ ਖਾ ਲੈਂਦੇ ਸਨ, ਕੋਈ ਖਾਣ ਦੀ ਵੀ ਸੋਝੀ ਨਹੀਂ ਸੀ, ਪੱਤਿਆਂ ਨਾਲ ਸਰੀਰ ਢੱਕਦੇ ਸਨ, ਕੱਪੜੇ ਵੀ ਪਾਉਣ ਨੂੰ ਨਹੀਂ ਸਨ।
ਝੁੰਡਾਂ 'ਚ ਰਹਿੰਦੇ ਸਨ, ਕਬੀਲਿਆਂ 'ਚ, ਉੱਥੋਂ ਕਬਾਇਲੀ ਲਫ਼ਜ਼ ਬਣਿਆ ਟਰਾਈਬਸ। ਫਿਰ ਹੌਲੀ ਹੌਲੀ ਸੋਝੀ ਆਉਣ ਲੱਗੀ, ਫਿਰ ਉਹ ਇਕੱਠੇ ਤਾਂ ਰਹਿੰਦੇ ਸਨ, ਫਿਰ ਉਹਨਾਂ ਨੇ ਕਸਬੇ ਬਣਾ ਲਏ, ਛੋਟੇ ਛੋਟੇ ਪਿੰਡ ਬਣਾ ਲਏ, ਕਸਬੇ ਬਣਾ ਲਏ, ਉੱਥੋਂ ਫਿਰ ਸ਼ਹਿਰ ਬਣ ਗਏ। ਫਿਰ ਹੌਲੀ ਹੌਲੀ ਮਨੁੱਖ ਤਰੱਕੀ ਕਰਦਾ ਕਰਦਾ ਹੁਣ ਦੇਖੋ ਤੁਸੀਂ ਤਰੱਕੀ ਦੀ ਹੱਦ ਹੈ ਕਿ ਮਨੁੱਖ ਚੰਦਰਮਾ 'ਤੇ ਪਹੁੰਚ ਗਿਆ। ਕਿੱਡੀਆਂ ਕਿੱਡੀਆਂ ਕਾਢਾਂ ਸਾਇੰਸ ਦੀਆਂ ਆ ਗਈਆਂ, ਜਿਹੜੀਆਂ ਗੱਲਾਂ ਕਦੀ ਸੋਚ ਵੀ ਨਹੀਂ ਸੀ ਸਕਦੇ ਉਹ ਗੱਲਾਂ ਹੋ ਰਹੀਆਂ ਨੇ। ਕੰਪਿਊਟਰ ਯੁੱਗ ਨੇ, ਮਸ਼ੀਨੀ ਯੁੱਗ ਨੇ, ਜਾਂ ਜਦੋਂ ਦਾ ਫਰੈਂਚ ਰੈਵੋਲੂਸ਼ਨ ਦਾ ਆਗਾਜ਼ ਹੋਇਆ, ਫਰਾਂਸ ਵਿੱਚ ਇੱਕ ਸਨਅਤੀ ਇਨਕਲਾਬ ਆਇਆ, ਉਹਨੇ ਸਾਰੀ ਦੁਨੀਆ ਦੇ ਲੋਕਾਂ ਅਤੇ ਦੇਸ਼ਾਂ ਦਾ, ਸਰਕਾਰਾਂ ਦਾ ਨਜ਼ਰੀਆ ਹੀ ਸੋਚਣ ਦਾ ਅਤੇ ਕੰਮ ਕਰਨ ਦਾ ਬਦਲ ਕੇ ਰੱਖ ਦਿੱਤਾ। ਕੁਝ ਬਦਲਾਅ ਠੀਕ ਵੀ ਹੈ, ਕੁਝ ਬਦਲਾਅ ਨੁਕਸਾਨਦੇਹ ਵੀ ਹੈ। ਇਹਦਾ ਹੁਣ ਨੁਕਸਾਨਦੇਹ ਜਿਹੜਾ ਹਿੱਸਾ ਉਹ ਵੱਧ ਰਿਹਾ, ਇਹੋ ਚਿੰਤਾ ਦੀ ਘੰਟੀ ਹੈ, ਇਹੋ ਚਿੰਤਾ ਦਾ ਸੰਕੇਤ ਹੈ ਜਿਹਦੇ ਲਈ ਸੁਚੇਤ ਕਰਨ ਲੱਗੇ ਹਾਂ। ਜਿਹੜਾ ਮਨੁੱਖ ਚੰਦਾ 'ਤੇ ਜਾਣ ਦੀ ਗੱਲ ਕਰਦਾ ਸੀ, ਚੰਦਰਮਾ 'ਤੇ, ਪਹਿਲਾਂ ਚੰਦਾ ਮਾਮਾ ਕਹਿੰਦੇ ਹੁੰਦੇ ਸੀ, ਫਿਰ ਕਿਹਾ ਨਹੀਂ ਉਹ ਧਰਤੀ ਹੈ ਇੱਕ। ਗੁਰੂ ਸਾਹਿਬ ਨੇ ਤਾਂ ਪਹਿਲਾਂ ਕਹਿ ਤਾ ਸੀ ਧਰਤੀ ਹੋਰ ਪਰੇ ਹੋਰ ਹੋਰ ਕਈ ਧਰਤੀਆਂ ਨੇ, ਪਾਤਾਲਾ ਪਾਤਾਲ ਲੱਖ ਅਗਾਸਾਂ ਅਗਾਸ। ਗੁਰੂ ਨਾਨਕ ਦੇਵ ਜੀ ਮਹਾਰਾਜ ਸਾਇੰਟੀਫਿਕ ਸੋਚ ਦੇ ਧਾਰਨੀ ਸਨ। ਉਹ ਜੋ ਸਾਇੰਸ ਹੁਣ ਕਹਿੰਦੀ ਹੈ ਉਹ ਆਪਣੇ ਸਮੇਂ ਵਿੱਚ ਕਹਿ ਗਏ ਸਨ, ਉਹ ਉਹਨਾਂ ਦੀਆਂ ਗੱਲਾਂ 'ਤੇ ਚੱਲ ਰਹੀ ਹੈ ਸਾਇੰਸ। ਕਈ ਧਰਤੀਆਂ ਨੇ, ਕਈ ਆਕਾਸ਼ ਹੈ, ਕਈ ਪਤਾਲ ਨੇ, ਕਈ ਖੰਡ ਬ੍ਰਹਿਮੰਡ ਨੇ, ਕੋਈ ਅੰਤ ਪਾਰਾਵਾਰ ਨਹੀਂ। ਅਤੇ ਚੰਦਰਮਾ ਵੀ ਇੱਕ ਧਰਤੀ ਹੈ। ਐਂਟਾਰਕਟਿਕਾ ਤੱਕ ਪਹੁੰਚ ਗਏ, ਚੰਦਰਮਾ ਤੱਕ ਪਹੁੰਚ ਗਏ ਮਨੁੱਖ। ਕਹਿੰਦੇ ਜੇ ਉੱਥੇ ਨਗਰੀ ਵਸਾਉਣੀ ਹੈ, ਉੱਥੇ ਮਨੁੱਖ ਦਾ ਵਾਸਾ ਕਰਨਾ, ਉਹ ਤਾਂ ਹਾਲੇ ਸੰਭਵ ਨਹੀਂ ਹੋ ਸਕਿਆ, ਪਰ ਫੇਰਾ ਫੂਰਾ ਜ਼ਰੂਰ ਮਾਰ ਆਏ ਨੇ, ਉਹ ਸਾਇੰਸਦਾਨ ਜਾਣਦੇ ਨੇ, ਉਹਨਾਂ ਦਾ ਕੰਮ ਹੈ। ਇੰਨੀ ਤਰੱਕੀ ਕਰਨ ਵਾਲਾ ਅਤੇ ਚੰਨ ਨੂੰ ਵੇਖ ਕੇ ਆਉਣ ਦਾ ਦਾਅਵਾ ਕਰਨ ਵਾਲਾ ਮਨੁੱਖ ਜਿਹੜਾ ਉਹ ਧਰਤੀ ਮਾਂ ਨੂੰ ਭੁੱਲ ਗਿਆ, ਜਿੱਥੇ ਉਹਦੇ ਪੈਰ ਨੇ, ਜਿੱਥੇ ਉਹਦੇ ਪੈਰ ਟਿਕੇ ਹੋਏ ਨੇ, ਜਿੱਥੇ ਉਹ ਵਸਦਾ, ਜਿੱਥੇ ਉਹ ਰਹਿੰਦਾ, ਉਸ ਧਰਤੀ ਮਾਂ ਦੀ ਸੰਭਾਲ ਕਰਨੀ, ਉਹਦੀ ਇੱਜ਼ਤ ਕਰਨੀ, ਉਹਦੀ ਰੱਖਿਆ ਕਰਨੀ ਮਨੁੱਖ ਬਿਲਕੁਲ ਵਿਸਾਰ ਚੁੱਕਾ ਮਨੁੱਖ। ਮੈਂ ਕਈ ਵਾਰੀ ਕਿਹਾ ਤਿੰਨ ਧਰਤੀਆਂ ਜਿਹੜੀਆਂ ਨੇ, ਉਹ ਧਰਤੀਆਂ ਹੀ ਗਿਣੋ ਨਾ, ਧਰਤੀ ਜਿੱਡਾ ਜਿਗਰਾ ਕਿਸੇ ਦਾ ਕੋਈ ਨਹੀਂ, ਜਿਹੜੀ ਆਪਣੇ ਸੀਨੇ ਦੇ ਉੱਤੇ ਅਨੇਕਾਂ ਪਰਬਤ ਤੇ ਅਸਮਾਨ ਛੂੰਹਦੇ ਪਰਬਤ, ਦਰਿਆ, ਇੰਨੀ ਮਖਲੂਕਾਤ ਦੁਨੀਆ, ਇਹ ਇੰਨੀਆਂ ਇਮਾਰਤਾਂ, ਇੰਨੇ ਦਰਿਆ, ਇੰਨੇ ਸਮੁੰਦਰ, ਸਭ ਕੁਛ ਆਪਣੇ ਸੀਨੇ ਦੇ ਉੱਤੇ ਲਈ ਫਿਰਦੀ ਹੈ। ਫਿਰ ਵੀ ਉਹ ਭਾਈ ਗੁਰਦਾਸ ਲਿਖਦੇ ਨੇ ਕਿ ਉਹ ਇਹ ਭਾਰ ਬੜੇ ਸ਼ਾਂਤ ਤਰੀਕੇ ਨਾਲ ਚੁੱਕੀ ਫਿਰਦੀ ਹੈ। ਇੱਕ ਧਰਤੀ ਮਾਂ, ਧਰਤੀ ਹੈ ਉਹ ਵੀ ਮਾਤਾ ਜਿਹਨੇ ਸਾਨੂੰ ਜਨਮ ਦਿੱਤਾ ਅਤੇ ਇੱਕ ਧਰਤੀ ਮਾਂ ਉਹ ਵੀ ਧਰਤੀ ਦੇ ਬਰਾਬਰ ਸਾਡੀ ਬੋਲੀ, ਜਿਸ ਬੋਲੀ ਨਾਲ ਜੁੜੇ ਰਵਾਂਗੇ ਆਪਣੀ ਮਾਂ ਬੋਲੀ ਨਾਲ, ਅਤੇ ਅਸੀਂ ਆਪਣੀ ਹੋਂਦ ਨੂੰ ਅਤੇ ਆਪਣੇ ਵਿਰਸੇ ਨੂੰ ਸੰਭਾਲੀ ਰੱਖਾਂਗੇ। ਤਾਂ ਉਹ ਜਿਹੜਾ ਮਨੁੱਖ ਚੰਦਰਮਾ ਦੀ ਬਾਤ ਪਾਉਂਦਾ ਉਹ ਧਰਤੀ ਮਾਂ ਨੂੰ ਤਾਂ ਭੁੱਲ ਗਿਆ, ਉਹਦੇ ਕੋਲੋਂ ਮਿਲਣੀਆਂ ਮਿਲ ਰਹੀਆਂ ਦਾਤਾਂ ਜਿਹੜੀਆਂ ਉਹਨੂੰ ਵੀ ਉਹ ਦਰਕਿਨਾਰ ਕਰ ਬੈਠਾ। ਉਹ ਸੋਚਦਾ ਹੀ ਨਹੀਂ ਕਦੀ, ਸੋਚਣ ਦਾ ਸਮਾਂ ਹੀ ਨਹੀਂ ਭਈ ਕਿੰਨੀਆਂ ਬੇਸ਼ਕੀਮਤੀ ਦਾਤਾਂ, ਕਿੰਨੇ ਖਜ਼ਾਨੇ ਇਹ ਧਰਤੀ ਮਾਂ ਸਾਨੂੰ ਦਿੰਦੀ ਹੈ। ਅਸੀਂ ਰਹਿੰਦੇ ਵੀ ਇਹਦੇ ਉੱਤੇ ਹਾਂ ਅਤੇ ਅਸੀਂ ਦਾਤਾਂ ਵੀ ਇਹ ਤੋਂ ਪ੍ਰਾਪਤ ਕਰਦੇ ਹਾਂ। ਮੁੱਢ ਕਦੀਮ ਤੋਂ ਜਦੋਂ ਕਾਦਰ ਨੇ ਕੁਦਰਤ ਸਾਜੀ ਹੈ, ਪ੍ਰਕਿਰਤੀ ਸਾਜੀ ਹੈ, ਇਹ ਬਨਸਪਤੀ, ਇਹ ਸਾਰਾ ਪਸਾਰਾ ਜਦੋਂ ਸਿਰਜਿਆ, ਇਹ ਖੇਲ ਬਣਾਇਆ ਦੁਨੀਆ ਦਾ, ਖੇਲ ਹੀ ਹੈ ਇੱਕ। ਅਤੇ ਇਹ ਪਸਾਰਾ ਜਿਹੜਾ ਸੀ ਬੜਾ ਸੁੰਦਰ ਸੀ, ਬੜਾ ਦਿਲਕਸ਼ ਸੀ, ਬੜਾ ਸਾਫ ਸੁਥਰਾ ਸੀ, ਬੜਾ ਸਵੱਛ ਸੀ, ਬੜਾ ਪਵਿੱਤਰ ਸੀ, ਬੜਾ ਰਹਿਣ ਲਾਇਕ ਸੀ, ਜ਼ਿੰਦਗੀ ਦੇ ਪ੍ਰਵਾਹ ਨੂੰ ਅੱਗੇ ਤੋਰਨ ਵਾਲਾ ਸੀ। ਅਤੇ ਹੁਣ ਕੀ ਹੋ ਗਿਆ? ਹੁਣ ਮਨੁੱਖ ਜਿਹੜਾ ਉਹ ਆਪਣੇ ਇਸ ਫਰਜ਼ ਤੋਂ ਬਿਲਕੁਲ ਟਾਲਾ ਵੱਟਣ ਵਾਲੇ ਪਾਸੇ ਤੁਰ ਪਿਆ ਕਿ ਇਹ ਜੋ ਕੁਦਰਤੀ ਦਾਤਾਂ ਨੇ ਇਹ ਤਾਂ ਐਵੇਂ ਮਿਲੀ ਜਾਂਦੀਆਂ ਸਾਨੂੰ ਰੂੰਗੇ ਵਿੱਚ ਹੀ। ਇਸ ਤਰ੍ਹਾਂ ਨਹੀਂ ਹੈ। ਇਹ ਕੁਦਰਤ ਨੇ ਬਹੁਤ ਸੋਚ ਸਮਝ ਕੇ ਸਾਨੂੰ ਦਾਤਾਂ ਦਿੱਤੀਆਂ ਨੇ, ਜਿਨ੍ਹਾਂ ਨੂੰ ਸਾਨੂੰ ਸੰਭਾਲਣਾ ਚਾਹੀਦਾ। ਮਨੁੱਖ ਦੀ ਬਿਰਤੀ ਜਿਹੜੀ ਹੈ ਨਾ, ਉਹ ਹੁਣ ਵਿਗੜੈਲ ਬਿਰਤੀ ਹੈ। ਬੜਾ ਸੁੰਦਰ ਲਫ਼ਜ਼ ਹੈ ਮਾਝੇ ਦਾ, ਵਿਗੜੈਲ। ਇਸ ਵਿਗੜੈਲ ਬਿਰਤੀ ਦੇ ਮਨੁੱਖ ਨੇ ਕੀ ਕੀਤਾ? ਕੁਦਰਤ ਦੀ ਸੁੰਦਰਤਾ ਨੂੰ ਕੁਰੂਪਤਾ ਵਿੱਚ ਬਦਲਣ 'ਚ ਕੋਈ ਕਸਰ ਨਹੀਂ ਛੱਡੀ।
ਹੁਣ ਮਿਸਾਲਾਂ ਲੈ ਲਓ, ਪਹਾੜ ਖਿਸਕ ਰਹੇ ਨੇ, ਮਨੁੱਖ ਜ਼ਿੰਮੇਵਾਰ ਹੈ, ਅਸੀਂ ਜ਼ਿੰਮੇਵਾਰ ਹਾਂ। ਪਹਾੜ ਖਿਸਕ ਰਹੇ ਨੇ, ਧਰਤੀ ਹੇਠਲਾ ਪਾਣੀ ਜ਼ਹਿਰੀਲਾ ਹੁੰਦਾ ਜਾ ਰਿਹਾ ਅਤੇ ਅਰਬਾਂ ਖਰਬਾਂ ਫੈਕਟਰੀਆਂ ਚੋਂ ਨਿਕਲਦਾ ਧੂੰਆਂ ਹਵਾ ਨੂੰ ਗੰਧਲਾ ਕਰ ਰਿਹਾ। ਹਵਾ ਵਿੱਚ ਸਾਹ ਲੈਣਾ, ਜਿਸ ਹਵਾ ਨੇ ਸਾਨੂੰ ਜ਼ਿੰਦਗੀ ਦੇਣੀ ਹੈ, ਉਹ ਦੁਸ਼ਵਾਰ ਹੁੰਦਾ ਜਾ ਰਿਹਾ। ਪਾਣੀ ਵੀ ਗੰਧਲਾ, ਹਵਾ ਵੀ ਗੰਧਲੀ ਅਤੇ ਪ੍ਰਦੂਸ਼ਣ ਇੰਨਾ, ਜ਼ਹਿਰੀਲਾ ਧੂੰਆਂ ਇੰਨਾ ਕਿ ਰਹੇ ਰੱਬ ਦਾ ਨਾਂ। ਰੁੱਖਾਂ ਨੂੰ ਅਸੀਂ ਧੜਾ ਧੜ ਬੇਰਹਿਮੀ ਨਾਲ ਵੱਢ ਰਹੇ ਹਾਂ, ਕਟਾਈ ਕਰ ਰਹੇ ਹਾਂ ਉਹਨਾਂ ਦੀ। ਧਰਤੀ ਰੁੰਡ ਬਰੁੰਡ ਹੋ ਰਹੀ ਹੈ, ਧਰਤੀ ਦੀ ਖੂਬਸੂਰਤੀ ਖਤਮ ਹੋ ਰਹੀ ਹੈ। ਜੰਗਲ ਜਿਹੜੇ ਨੇ ਉਹ ਬਹੁਤ ਜ਼ਰੂਰੀ ਨੇ ਮਨੁੱਖ ਦੀ ਹੋਂਦ ਲਈ। ਇਹ ਮੀਂਹ ਲਿਆਉਣ ਦਾ ਵੀ ਕਾਰਨ ਬਣਦੇ ਨੇ, ਮੀਂਹ ਦਾ ਵਾਤਾਵਰਨ ਦਾ ਸਮਤੋਲ ਠੀਕ ਰੱਖਦੇ ਨੇ। ਤੋ ਇਹਦੇ ਨਤੀਜੇ ਫਿਰ ਕੀ ਨਿਕ ਸਾਹਮਣੇ ਆ ਰਹੇ ਆ? ਆਹ ਹੁਣੇ ਲੇਟੈਸਟ ਸੀਰੀਆ ਔਰ ਤੁਰਕੀ ਵਿੱਚ ਜੋ ਤਬਾਹੀ ਹੋਈ ਹੈ, ਜੋ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜੋ ਜੋ ਦੇਖੀਆਂ ਨਹੀਂ ਜਾਂਦੀਆਂ, ਇਹ ਮਨੁੱਖ ਦੀ ਗਫਲਤ ਦਾ ਕਿਤੇ ਨਾ ਕਿਤੇ ਨਤੀਜਾ ਨਤੀਜਾ ਹੈ, ਉਹਦਾ ਸਿੱਟਾ ਹੈ। ਹਾਲੇ ਵੀ ਨਹੀਂ ਅਸੀਂ ਜਾਗਦੇ। ਇਹ ਤੋਂ ਪਹਿਲਾਂ ਬਹੁਤ ਸਾਰੀਆਂ ਗੱਲਾਂ ਹੋ ਚੁੱਕੀਆਂ। ਕੋਇਟੇ ਦਾ ਭੂਚਾਲ ਆਇਆ ਸੀ, ਸਾਰਾ ਸ਼ਹਿਰ ਹੀ ਗਰਕ ਗਿਆ ਸੀ, ਵੰਡ ਤੋਂ ਪਹਿਲਾਂ ਦੀ ਗੱਲ ਹੈ। ਇਸ ਤੋਂ ਬਾਅਦ ਬੜ ਬਹੁਤ ਬਹੁਤ ਭਿਅੰਕਰ ਕਾਰ ਕਾਰੇ ਹੋਏ ਮਨੁੱਖ ਦੇ ਗਫਲਤ ਕਾਰਨ। ਕਿਤੇ ਸੁਨਾਮੀਆਂ ਆ ਰਹੀਆਂ, ਕਿਤੇ ਚਟਾਨਾਂ ਖਿਸਕ ਰਹੀਆਂ, ਕਿਤੇ ਜਿਹੜਾ ਜਿਹੜੇ ਪਰਬਤ ਨੇ ਉਹ ਹਿੱਲਣ ਲੱਗ ਪਏ, ਉਹਨਾਂ ਉਹਨਾਂ ਦੇ ਵਿੱਚ ਵੀ ਖਿੰਡਾਅ ਪੈਦਾ ਹੋ ਹੋਣਾ ਸ਼ੁਰੂ ਹੋ ਗਿਆ। ਅਤੇ ਇਹ ਇਸ ਸਾਰੀਆਂ ਅਲਾਮਤਾਂ ਨੇ ਕਿ ਮਨੁੱਖੀ ਸੱਭਿਅਤਾ ਜਾਂ ਮਨੁੱਖੀ ਜਿਹੜੀ ਹੋਂਦ ਹੈ, ਦੁਨੀਆ ਦੀ ਹੋਂਦ ਹੈ, ਉਹਦੇ 'ਤੇ ਇੱਕ ਬੜਾ ਹੀ ਖਤਰਨਾਕ ਕਿਸਮ ਦਾ ਸਵਾਲੀਆ ਨਿਸ਼ਾਨ ਲੱਗ ਰਿਹਾ। ਜਿਹਦੇ ਪ੍ਰਤੀ ਮਨੁੱਖ ਨੂੰ ਸੁਚੇਤ ਹੋਣ ਦੀ ਲੋੜ ਹੈ, ਸਰਕਾਰਾਂ ਨੂੰ ਸੁਚੇਤ ਹੋਣ ਦੀ ਲੋੜ ਹੈ, ਸੰਸਥਾਵਾਂ ਨੂੰ ਸੁਚੇਤ ਹੋਣ ਦੀ ਲੋੜ ਹੈ, ਹਰ ਵਿਅਕਤੀ ਨੂੰ। ਹੁਣ ਤੁਸੀਂ ਦੇਖਿਆ ਜੰਗਲਾਂ ਨੂੰ ਆਮ ਤੌਰ 'ਤੇ ਅੱਗ ਲੱਗ ਜਾਂਦੀ ਹੈ, ਕਿਤੇ ਭਿਆਨਕ ਸੋਕਾ ਪੈ ਰਿਹਾ, ਕਿਤੇ ਮੀਂਹ ਇੰਨੇ ਪੈ ਰਹੇ ਆ ਕਿ ਉਹਦੇ ਨਾਲ ਹੜ੍ਹ ਆ ਰਿਹਾ, ਕਿਤੇ ਸੋਕਾ ਹੀ ਇੰਨਾ ਭਿਆਨਕ ਹੈ ਕਿ ਫਸਲਾਂ ਹੀ ਤਬਾਹ ਹੋ ਰਹੀਆਂ। ਅਤੇ ਗੱਲ ਕਰੀਏ ਬਿਮਾਰੀਆਂ ਦੀ, ਜਿੰਨਾ ਹੀ ਸਾਇੰਸ ਇਹ ਦਾਅਵਾ ਕਰਦੀ ਹੈ, ਮੈਡੀਕਲ ਸਾਇੰਸ, ਕਿ ਅਸੀਂ ਬਹੁਤ ਵਧੀਆ ਇਲਾਜ ਦੇ ਤਰੀਕੇ ਲੱਭ ਰਹੇ ਹਾਂ, ਉਨੀਆਂ ਹੀ ਕੁਦਰਤ ਕੁਦਰਤ ਬੜੀ ਕਾਰਸਾਜ਼ ਹੈ, ਕੁਦਰਤ ਬੜੀ ਪ੍ਰਬਲ ਹੈ, ਕੁਦਰਤ ਸਭ ਤੋਂ ਵੱਡੀ ਹੈ, ਮਾਲਕ ਹੈ ਕੁਦਰਤ ਸਾਰੇ ਪਸਾਰੇ ਦੀ, ਉਹ ਜੋ ਚਾਹੇ ਕਰ ਸਕਦੀ ਹੈ, ਜਾਂ ਰੱਬ ਕਹਿ ਲਓ। ਉਹ ਫਿਰ ਨਵੇਂ ਨਵੇਂ ਰੋਗ, ਇੱਕ ਦਾ ਇਲਾਜ ਲੱਭਦਾ, ਦੂਜਾ ਨਵਾਂ ਰੋਗ ਇੱਕ ਹੋਰ ਆ ਜਾਂਦਾ। ਆਹ ਕਰੋਨਾ ਨੇ ਪਿੱਛੇ ਕਿੰਨੀ ਤਬਾਹੀ ਮਚਾਈ, ਇਸ ਤਰ੍ਹਾਂ ਦੇ ਹੋਰ ਰੋਗ, ਹੁਣ ਇੱਕ ਨਵੀਂ ਉਹਦੀ ਕਿਸਮ ਆ ਗਈ। ਇਸ ਤਰ੍ਹਾਂ ਇਹਦਾ ਕੋਈ ਜਿਹੜਾ ਆਡਾ ਲਾਉਣਾ ਨਾ ਕੁਦਰਤ ਨਾਲ, ਲਫ਼ਜ਼ ਦਾ ਸਹੀ ਆਡਾ, ਜਿਹੜਾ ਮਨੁੱਖ ਨੇ ਆਡਾ ਲਾਇਆ, ਜਿਹਦਾ ਪੈਦਾ ਕੀਤਾ ਹੋਇਆ ਮਨੁੱਖ ਹੈ, ਜੇ ਉਹਦੇ ਨਾਲ ਆਪਣੇ ਪੈਦਾ ਕਰਨ ਵਾਲੇ ਕਾਦਰ ਨਾਲ ਹੀ, ਆਪਣੇ ਪਿਓ ਨਾਲ ਹੀ ਜੇ ਬੱਚਾ ਆਡਾ ਲਾਉਂਦਾ ਹੈ ਤੇ ਫਿਰ ਉਹਦਾ ਨਤੀਜਾ ਕੀ ਨਿਕਲੇਗਾ? ਉਹਦੇ ਤੋਂ ਕੋਈ ਪ੍ਰਾਪਤ ਨਹੀਂ ਕਰ ਸਕਦਾ, ਉਹਦੀ ਕਰੋਪੀ ਦਾ ਸ਼ਿਕਾਰ ਹੋਵੇਗਾ, ਉਹਦੇ ਨਾਲ ਉਹਦਾ ਬਾਪ ਨਾਰਾਜ਼ ਹੋਵੇਗਾ। ਕੁਦਰਤ ਸਾਡੀ ਮਾਈ ਬਾਪ ਹੈ, ਇਸ ਕਰਕੇ ਕੁਦਰਤ ਦੇ ਅਨੁਸਾਰੀ ਹੋ ਕੇ ਚੱਲਣਾ ਜਿਹੜਾ ਉਹ ਮਨੁੱਖ ਭੁੱਲ ਗਿਆ। ਅਤੇ ਤਾਂ ਹੀ ਭਾਈ ਅਸੀਂ ਚੇਤੇ ਕਰਾ ਰਹੇ ਹਾਂ ਇਸ ਐਪੀਸੋਡ ਰਾਹੀਂ, ਬਾਰ-ਬਾਰ ਮੈਂ ਕਹਿ ਰਿਹਾ, ਬੇਨਤੀ ਕਰ ਰਿਹਾ ਕਿ ਸੋਚੋ, ਕੁਝ ਪਲ ਤਾਂ ਸੋਚੋ, ਇਹ ਇੰਨੀ ਦੌੜ 'ਚੋਂ ਕੀ ਖੱਟਿਆ। ਹਾਂ, ਤਰੱਕੀ ਕਰਨਾ ਹਰ ਇਨਸਾਨ ਦਾ ਫਰਜ਼ ਹੈ, ਪਰ ਕੁਝ ਨਿਯਮਾਂ ਦੇ ਮੁਤਾਬਕ, ਕੁਝ ਇਹ ਅਸੂਲਾਂ ਦੇ ਮੁਤਾਬਕ, ਕੁਝ ਦਾਇਰਾ ਕਾਰ 'ਚ ਰਹਿੰਦੇ ਹੋਏ, ਕਿਸੇ ਕਾਰ ਵਿੱਚ ਰਹਿੰਦੇ ਹੋਏ। ਜਦੋਂ ਤੱਕ ਮਾਤਾ ਸੀਤਾ ਜੀ ਉਸ ਕਾਰ ਦੇ ਅੰਦਰ ਰਹੇ ਜਿਹੜੀ ਰਾਮਚੰਦਰ ਜੀ ਤੇ ਲక్ష్ਮਣ ਜੀ ਕੱਢ ਕੇ ਗਏ ਸਨ, ਓਨਾ ਚਿਰ ਉਹ ਸੁਰੱਖਿਅਤ ਰਹੇ। ਜਦੋਂ ਉਹ ਕਾਰ ਚੋਂ ਬਾਹਰ ਆ ਗਏ, ਰਾਮ ਕਾਰ ਚੋਂ, ਉਦੋਂ ਹੀ ਉਹਨਾਂ ਨੂੰ ਰਾਵਣ ਜਿਹੜਾ ਸੀ ਉਹ ਇਤਿਹਾਸ ਦੇ ਮੁਤਾਬਕ ਅਗਵਾ ਕਰਕੇ ਲੈ ਗਿਆ। ਇਹ ਹੈ ਜਿਹੜੀ ਕੁਦਰਤ ਦੀ ਲਕੀਰ ਹੈ ਇੱਕ, ਕੁਦਰਤ ਨੇ ਕੁਝ ਸੀਮਾਵਾਂ ਮਿੱਥੀਆਂ ਹੋਈਆਂ ਨੇ, ਉਹਦੇ ਚੋਂ ਬਾਹਰ ਜਾਣ ਦਾ ਨੜਿਨਵੇਂ ਦਾ ਘਾਟਾ ਹੈ, ਨੁਕਸਾਨ ਹੀ ਨੁਕਸਾਨ ਹੈ ਜਿਹੜਾ ਅਸੀਂ ਉਠਾ ਰਹੇ ਹਾਂ, ਪਰ ਸਮਝ ਫਿਰ ਨਹੀਂ ਰਹੇ। ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ, ਗੁਰਬਾਣੀ ਦੀ ਇੱਕ ਤੁਕ ਹੈ। ਮੈਂ ਹਰ ਗੱਲ ਤੇ ਗੁਰਬਾਣੀ ਦੀ ਤਾਂ ਮਿਸਾਲ ਦਿੰਦਾ ਕਿ ਕਿੰਨਾ ਗਿਆਨ ਭਰਿਆ ਹੋਇਆ ਹੈ। ਮਨ ਜਾਣਤ ਸਭ ਬਾਤ, ਇਹ ਮਨ ਸਾਰੀ ਗੱਲ ਜਾਣਦਾ ਹੈ, ਸਮਝਦਾ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ, ਇਹ ਜਾਣਦੇ ਬੁੱਝਦੇ ਔਗਣ ਕਰਦਾ। ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੇ, ਐਡਾ ਮੂਰਖ ਹੈ, ਹੱਥ 'ਚ ਦੀਵਾ ਫੜਿਆ ਹੋਇਆ ਲੋ ਕਰਨ ਲਈ ਤੇ ਡਿੱਗ ਰਿਹਾ ਅੰਨ੍ਹੇ ਖੂਹ 'ਚ ਜਾ ਕੇ, ਜਾਣਦੇ ਬੁੱਝਦੇ ਹੋਏ।
ਇਹ ਹੈ ਸੰਦੇਸ਼। ਗੁਰੂ ਸਾਹਿਬ ਉਦੋਂ ਪੰਜ ਸੌ ਸਾਲ ਪਹਿਲਾਂ ਇਹ ਅਮਰ ਬੋਲ ਕਹਿ ਗਏ, ਲਿਖ ਗਿਆ ਗੁਰਬਾਣੀ ਸਾਡੇ ਲਈ। ਇਹ ਜਿਹੜੀਆਂ ਅਲਾਮਤਾਂ ਨੇ, ਇਹ ਅਸੀਂ ਆਪ ਸਹੇੜੀਆਂ ਹੋਈਆਂ ਨੇ। ਕੁਦਰਤ ਨੂੰ ਨਾ ਦੋਸ਼ ਦੇਈਏ ਵੀ ਰੱਬ ਨੇ ਜੀ ਆਹ ਕਰ ਦਿੱਤਾ, ਰੱਬ ਨੇ ਤਬਾਹੀ ਮਚਾਤੀ, ਰੱਬ ਨੇ ਬੜਾ ਮਾੜਾ ਕੀਤਾ, ਉੱਥੇ ਤੁਰਕੀ ਵਿੱਚ ਫਲਾਣੇ ਜਗ੍ਹਾ ਸੁਨਾਮੀ ਆ ਗਈ, ਫਲਾਣੇ ਜਗ੍ਹਾ ਸਮੁੰਦਰੀ ਤੂਫਾਨ ਆ ਗਿਆ, ਫਲਾਣੇ ਜਗ੍ਹਾ ਭੂਚਾਲ ਆ ਗਿਆ, ਫਲਾਣੇ ਜਗ੍ਹਾ ਹੜ੍ਹ ਆ ਗਿਆ। ਇਹ ਸਾਡੀਆਂ ਆਪੇ ਫਾਥੜੀ ਹੈ, ਤੈਨੂੰ ਕੌਣ ਛਡਾਵੇ। ਪੰਜਾਬੀ ਦੀ ਕਹਾਵਤ ਹੈ ਬੜੀ ਮਸ਼ਹੂਰ, ਹਰ ਇੱਕ ਨੇ ਸੁਣੀ ਹੈ। ਜਿਹੜਾ ਬੰਦਾ ਆਪ ਜਾ ਕੇ ਫ ਫਸਦਾ ਜਾਲ ਵਿੱਚ, ਸਮਝਦੇ ਹੋਏ, ਜਿਵੇਂ ਪਹਿਲਾਂ ਤੁਕ ਸੁਣਾਈ ਹੈ, ਉਹਦਾ ਤਾਂ ਫਿਰ ਰੱਬ ਹੀ ਰਾਖਾ ਹੈ। ਪਹਿਲਾਂ ਪਹਿਲ ਸਿਆਣਿਆਂ ਤੋਂ ਸੁਣ ਜੋ ਸੁਣਦੇ ਆ ਰਹੇ ਹਾਂ, ਜੋ ਲਿਖਤਾਂ 'ਚ ਪੜ੍ਹਦੇ ਆ ਰਹੇ ਹਾਂ, ਕਿਉਂਕਿ ਆਪਣੀ ਉਮਰ ਭੋਗ ਰਹੇ ਹਾਂ ਨਾ, ਸਾਡੇ ਤੋਂ ਪਹਿਲਾਂ ਬਹੁਤ ਕੁਝ ਹੋ ਚੁੱਕਾ। ਜਦੋਂ ਦਾ ਪਤਾ ਨਹੀਂ ਕਦੋਂ ਦੀ ਸ੍ਰਿਸ਼ਟੀ ਕੁਦਰਤ ਨੇ ਬਣਾਈ। ਮੈਂ ਦੱਸਿਆ ਵੀ ਕਈ ਵਾਰੀ ਬਣੀ ਅਤੇ ਕਈ ਵਾਰੀ ਖਤਮ ਹੋਈ ਅਤੇ ਫਿਰ ਕੁਦਰਤ ਸਭ ਕਾਰਨ ਸਮਰੱਥ ਹੈ। ਅਤੇ ਪਹਿਲਾਂ ਤਾਂ ਸਭ ਕੁਝ ਠੀਕ ਠਾਕ ਚੱਲਦਾ ਰਿਹਾ। ਜਿੰਨਾ ਚਿਰ ਠੀਕ ਠਾਕ ਚੱਲਦਾ ਰਿਹਾ, ਉਦੋਂ ਕਲਯੁੱਗ ਦੇ ਵਿੱਚ ਵੀ ਕਹਿੰਦੇ ਕਲਯੁੱਗ ਦੀ ਉਮਰ ਬੜੀ ਆ, ਉਦੋਂ ਸਤਯੁੱਗ ਵਰਗੇ ਹਾਲਾਤ ਹੀ ਬਣੇ ਰਹੇ। ਪਰ ਢਾਈ ਕੁ ਸਾਲ ਦਾ ਸਮਾਂ ਹੈ, ਸਿਆਣੇ ਦੱਸਦੇ ਨੇ ਕਿ ਢਾਈ ਕੁ ਸੌ ਸਾਲ ਤੋਂ ਜਦੋਂ ਮਨੁੱਖ ਦੀ ਸੋਚ ਵਿਗੜੈਲ ਹੋਈ ਹੈ ਅਤੇ ਮਨੁੱਖ ਕੁਰਾਹੇ ਪੈ ਗਿਆ, ਤਰੱਕੀ ਦੇ ਨਾਂ ਦੇ ਉੱਤੇ ਬਹੁਤ ਫਿਰ ਬਾਬਰਨ ਲੱਗਾ ਕਿ ਮੈਂ ਸ਼ਾਇਦ ਕੁਦਰਤ ਤੋਂ ਵੀ ਵੱਧ ਜਿਹੜਾ ਹੈਗਾ ਤਾਕਤਵਰ ਹਾਂ ਅਤੇ ਅਕਲਮੰਦ ਹਾਂ। ਅਕਲ ਤਾਂ ਕੁਦਰਤ ਨੇ ਦਿੱਤੀ ਹੈ ਨਾ, ਉਸ ਅਕਲ ਨੂੰ ਵਰਤਣਾ ਮਨੁੱਖਤਾ ਦੇ ਭਲੇ ਲਈ, ਨਾ ਕਿ ਐਟਮ ਬੰਬ ਵਰਗੀਆਂ ਚੀਜ਼ਾਂ ਬਣਾ ਕੇ ਤਬਾਹੀ ਵਾਲੀਆਂ। ਅਤੇ ਢਾਈ ਕੁ ਸਾਲ ਤੋਂ ਜਦੋਂ ਤੋਂ ਮੈਂ ਦੱਸਿਆ ਕਿ ਉਹ ਰੈਵੋਲਿਊਸ਼ਨ ਆਈ ਹੈ, ਫਰੈਂਚ ਰੈਵੋਲਿਊਸ਼ਨ, ਉਦੋਂ ਤੋਂ ਮਨੁੱਖ ਦੀ ਜਿਹੜੀ ਸੋਚ ਹੈਗੀ ਆ ਉਹ ਮਸ਼ੀਨੀ ਸੋਚ ਬਣ ਗਈ। ਮਸ਼ੀਨ ਜਿਹੜੀ ਹੁੰਦੀ ਆ ਉਹ ਫੀਲ ਨਹੀਂ ਕਰ ਸਕਦੀ, ਉਹ ਮਹਿਸੂਸ ਨਹੀਂ ਕਰ ਸਕਦੀ, ਉਹ ਉਹਦੇ ਅੰਦਰ ਅਹਿਸਾਸੇ ਜ਼ਿੰਦਗੀ ਨਹੀਂ ਹੁੰਦਾ, ਜੀਵਨ ਦਾ ਅਹਿਸਾਸ ਨਹੀਂ ਹੁੰਦਾ, ਕੋਮਲ ਭਾਵਨਾਵਾਂ ਨਹੀਂ ਹੁੰਦੀਆਂ। ਕਹਿੰਦੇ ਨਾ ਫਲਾਣਾ ਬੰਦਾ ਤਾਂ ਮਸ਼ੀਨ ਜਿਹਾ ਹੀ ਹੈ, ਦੋਨੋਂ ਵੱਟਾ ਜਿਹਾ ਪੰਜਾਬੀ 'ਚ ਕਹਿੰਦੇ ਆ, ਨਾ ਹੱਸਦਾ, ਨਾ ਕੋਈ ਗੁੱਸੇ 'ਚ ਆਉਂਦਾ, ਨਾ ਕੋਈ, ਉਹ ਪਤਾ ਨਹੀਂ ਮਸ਼ੀਨ ਹੀ ਹੈ। ਮਸ਼ੀਨ ਨਹੀਂ, ਆਦਮੀ ਆਦਮੀ ਬਣਿਆ ਰਹਿਣਾ ਚਾਹੀਦਾ। ਉਹਦੇ ਅੰਦਰ ਉਹ ਸਾਰੀਆਂ ਭਾਵਨਾਵਾਂ, ਉਹ ਸਾਰੀਆਂ ਫੀਲਿੰਗਸ, ਉਹ ਸਾਰੇ ਜਜ਼ਬਾਤ, ਉਹ ਸਾਰੇ ਉਹਦੇ ਅੰਦਰ ਵਿਚਾਰ ਜਿਹੜੇ ਨੇ ਸ਼ੁਭ ਵਿਚਾਰ, ਉਹ ਰਹਿਣੇ ਚਾਹੀਦੇ ਆ, ਅਹਿਸਾਸ ਰਹਿਣੇ ਚਾਹੀਦੇ ਆ, ਤਾਂ ਕਿ ਆਪਣੇ ਆਪ ਨਾਲ ਜੁੜਿਆ ਰਹੇ, ਕੁਦਰਤ ਨਾਲ ਜੁੜਿਆ ਰਹੇ ਅਤੇ ਦੁਨੀਆ ਦੇ ਵਿਕਾਸ ਲਈ ਉਹ ਆਪਣਾ ਨਿੱਘਰ ਹਿੱਸਾ ਪਾਵੇ, ਨਾ ਕਿ ਵਿਨਾਸ਼ ਲਈ। ਹੁਣ ਵਿਨਾਸ਼ ਦੇ ਰਾਹ 'ਤੇ ਪਏ ਹੋਏ ਆ। ਅੱਜ ਜਿੰਨੇ ਰਾਹ ਦੱਸੇ ਨੇ ਸਾਰੇ ਕੁਰਾਹ ਜਿਹੜੇ ਕੁ ਕੁਰਾਹੇ ਪਏ ਆ ਨਾ, ਜਿਹੜੇ ਜੰਗਲ ਵੱਢ ਰਹੇ ਆ ਅਤੇ ਫਸਲਾਂ ਜਿਹੜੀਆਂ ਨੇ ਉਹਨਾਂ 'ਤੇ ਧੜਾ ਧੜ ਤੇਜ਼ਾਬੀ ਜਿਹੜੇ ਮਾਦੇ ਨੇ ਉਹਨਾਂ ਦੇ ਛਿੜਕਾਅ ਕਰ ਰਹੇ ਹਾਂ, ਸਪਰੇਆਂ ਕਰ ਰਹੇ ਹਾਂ ਅਤੇ ਵੱਧ ਤੋਂ ਵੱਧ ਜ਼ਹਿਰੀਲੀਆਂ ਗੈਸਾਂ ਜਿਹੜੀਆਂ ਕਾਰਖਾਨੇ ਦੀ ਚਿਮਨੀਆਂ ਚੋਂ ਨਿਕਲ ਕੇ ਫਿਜ਼ਾ ਨੂੰ ਗੰਧਲਾ ਕਰ ਰਹੀਆਂ ਨੇ, ਮਨੁੱਖ ਦਾ ਜੀਣਾ ਮੁਹਾਲ ਹੋਇਆ ਪਿਆ। ਅਤੇ ਰੌਲੇ ਦਾ ਪ੍ਰਦੂਸ਼ਣ ਲਓ, ਇੱਕ ਗੱਲ ਹੋਰ, ਰੌਲੇ ਦਾ ਜਿਹੜਾ ਜਿਹੜੀ ਸ਼ਾਂਤੀ ਹੈ ਨਾ ਮਨ ਦੇ ਟਿਕਾਅ ਲਈ, ਕਿਸੇ ਵੀ ਕਾਰਜ ਲਈ ਇਹ ਜ਼ਰੂਰੀ ਹੈ ਕਿ ਕਾਰਜ ਸਫਲ ਹੋਵੇ, ਉੱਥੇ ਸ਼ਾਂਤ ਮਾਹੌਲ ਬਹੁਤ ਚਾਹੀਦਾ। ਹੁਣ ਰੌਲੇ ਦਾ ਪ੍ਰਦੂਸ਼ਣ ਇੰਨਾ ਹੈ, ਅਰਬਾਂ ਖਰਬਾਂ ਵਾਹਨ ਜਿਹੜੇ ਨੇ ਉਹ ਸੜਕਾਂ 'ਤੇ, ਟੁੱਟੀਆਂ ਭੱਜੀਆਂ ਸੜਕਾਂ 'ਤੇ ਚੱਲਦੇ ਨੇ, ਹਾਰਨ ਵੱਜਦੇ ਨੇ, ਉਹਨਾਂ 'ਚੋਂ ਵੀ ਗੈਸਾਂ ਨਿਕਲਦੀਆਂ। ਫਿਰ ਜਿਹੜੇ ਸ਼ੋਰ ਪ੍ਰਦੂਸ਼ਣ ਜਿਹੜਾ ਮਿਊਜ਼ਿਕ ਦੇ ਨਾਂ 'ਤੇ ਚੱਲ ਰਿਹਾ, ਵੱਡੇ ਵੱਡੇ ਡਰੰਮ ਜਿਹੇ ਜਦੋਂ ਵੱਜਦੇ ਨੇ ਆ ਪਿੰਡਾਂ ਵਿੱਚ, ਹੁਣ ਡੀ ਜੇ ਦਾ ਨਵਾਂ ਇੱਕ ਚੱਲਿਆ ਪ੍ਰਚਲਨ, ਇਹ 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 ਗਫਲਤ ਦਾ ਕੀ ਕੀ ਹੈ ਹੋਰ? ਉਹ ਕੋਈ ਬੰਦਾ ਵੀ ਇਹ ਨਹੀਂ ਸੋਚਦਾ ਕਿ ਜੇ ਕੋਈ ਨੇੜੇ ਦਿਲ ਦਾ ਮਰੀਜ਼ ਹੈ ਅਤੇ ਅਸੀਂ ਜਿਹੜੇ ਡਰੰਮ ਜਿਹਾ ਵਜਾਉਂਦੇ, ਉਹ ਮੈਂ ਕਈ ਵਾਰੀ ਫੀਲ ਕਰਕੇ ਦੇਖਿਆ, ਉਹ ਦਿਲ ਦੇ ਉੱਤੇ ਇੰਨਾ ਧਮਕ ਜਿਹੀ ਪੈਂਦੀ ਆ, ਉਹ ਕੋਈ ਬੰਦਾ ਉਹਦੇ ਨਾਲ ਚਲਾਣਾ ਵੀ ਕਰ ਸਕਦਾ। ਇਸ ਕਰਕੇ ਕੋਈ ਨਹੀਂ ਸੋਚਦਾ, ਇਹ ਸਾਰੀ ਮਕੈਨੀਕਲ ਸੋਚ ਹੈ। ਇਹ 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 ਨਵੇਂ ਪੋਚ ਦੀ ਤਾਂ ਹੁਣ ਸੋਚ ਜਿਹੜੀ ਆ ਉਹ ਬਿਲਕੁਲ ਹੀ ਇੱਕ ਹੋਰ ਪਾਸੇ ਨੂੰ ਕਿਸੇ ਅਣਦੇਖੀ ਦਿਸ਼ਾ ਵਾਲੀ ਚੱਲ ਪਈ ਹੈ। ਇਹਦੇ ਮਾਰੂ ਨਤੀਜੇ ਛੇਤੀ ਸਾਹਮਣੇ ਆਉਣਗੇ, ਆਉਣ ਲੱਗ ਪਏ ਆ। ਆਹ ਨਸ਼ੇ ਨੁਸ਼ੇ ਜਿਹੜੇ ਨੇ ਚੱਲਦੇ, ਸਭ ਕੁਝ ਇਹ ਕੁਰਾਹੇ ਪੈਣ ਦੀ ਨਿਸ਼ਾਨੀ ਹੈ। ਅਮੀਰੀ ਕਿਸੇ ਨੂੰ ਕੁਦਰਤ ਨੇ ਬਖਸ਼ੀ ਹੈ, ਮੁਬਾਰਕ ਹੈ, ਉਹਦਾ ਸਦਉਪਯੋਗ ਕਰੋ, ਆਪਣੇ ਪਰਿਵਾਰ 'ਤੇ ਖਰਚ ਕਰੋ, ਬਾਕੀ ਰਹਿੰਦੀ ਜਿਹੜੀ ਬਚਦੀ ਰਕਮ ਹੈ ਉਹ ਚੰਗੇ ਕੰਮਾਂ 'ਤੇ ਲਾਓ। ਆਪਣੇ ਪਰਿਵਾਰ ਲਈ ਤਾਂ ਖਰਚੋ ਹੀ, ਚੰਗੇ ਕੰਮਾਂ 'ਤੇ ਲਾਓ, ਨਾ ਕਿ ਮਾੜੇ ਕੰਮਾਂ 'ਤੇ, ਨਾ ਕਿ ਦੂਜੇ ਨੂੰ ਨੁਕਸਾਨ ਪਹੁੰਚਾਉਣ ਲਈ। ਤਾਂ ਹੀ ਗੁਰੂ ਸਾਹਿਬ ਨੇ ਦਸਵੰਧ ਦਾ ਇੱਕ ਜਿਹੜਾ ਸਿਸਟਮ ਸ਼ੁਰੂ ਕੀਤਾ ਸੀ, ਪ੍ਰਥਾ ਚਲਾਈ ਸੀ ਕਿ ਆਪਣੀ ਹੱਕ ਹਲਾਲ ਦੀ ਕਮਾਈ, ਦਸਾਂ ਨੌਹਾਂ ਦੀ ਕਮਾਈ, ਦਸਾਂ ਨੌਹਾਂ ਦਾ ਮਤਲਬ ਦੋਨੇ ਹੱਥ, ਪੰਜ ਇੱਧਰਲੇ ਨੌ ਅਤੇ ਪੰਜ ਇੱਧਰਲੇ, ਦੋਹਾਂ ਹੱਥਾਂ ਨਾਲ ਕੀਤੀ ਜਿਹੜੀ ਕਮਾਈ ਹੈ, ਕਿਰਤ ਕਮਾਈ, ਤਾਂ ਹੀ ਉਹਨੂੰ ਕਹਿੰਦੇ ਕਿਰਤ ਕਮਾਈ ਦਾ ਦਸਵਾਂ ਹਿੱਸਾ, ਰਾਈਟਲੀ ਅਰਨਡ ਇਨਕਮ ਦਾ ਦਸਵਾਂ ਹਿੱਸਾ ਗੁਰੂ ਘਰ ਵਿੱਚ ਜਾਂ ਚੰਗੇ ਕੰਮਾਂ ਵਿੱਚ ਜਾਂ ਮਨੁੱਖਤਾ ਦੀ ਭਲਾਈ ਲਈ ਲਾਓ। ਅਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਤਾਂ ਹੀ ਕਿਹਾ ਸੀ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ। ਉਹ ਪੈਸਾ ਜ਼ਰੂਰੀ ਨਹੀਂ ਗੁਰਦੁਆਰੇ ਚੜ੍ਹਾਓ, ਕਿਸੇ ਹਸਪਤਾਲ ਨੂੰ ਦੇ ਦਿਓ ਜਿਹੜਾ ਸਹੀ ਮਾਇਨਿਆਂ ਵਿੱਚ ਮਨੁੱਖਤਾ ਦੀ ਸੇਵਾ ਕਰਦਾ ਹੋਵੇ, ਜਾਂ ਤੁਸੀਂ ਬਣਾ ਦਿਓ ਕੋਈ ਇਸ ਤਰ੍ਹਾਂ ਦਾ ਅਦਾਰਾ ਕੋਈ ਖੜ੍ਹਾ ਕਰੋ ਜਿਹਦੇ ਨਾਲ ਮਨੁੱਖਤਾ ਦਾ ਭਲਾ ਹੋਵੇ, ਮਨੁੱਖਤਾ ਦਾ ਗਮ ਘਟੇ, ਚਾਹੇ ਸਰੀਰਕ ਹੋਵੇ, ਚਾਹੇ ਮਾਨਸਿਕ ਹੋਵੇ, ਚਾਹੇ ਆਰਥਿਕ ਹੋਵੇ। ਕੋਈ ਲੋੜਵੰਦ ਦੀ ਮਦਦ ਕਰ ਦਿਓ, ਉਹਨਾਂ ਦੀ ਲੜਕੀਆਂ ਦੇ ਵਿਆਹ ਕਰ ਦਿਓ, ਉਹਦੇ ਵਿੱਚ ਸਹਾਇਤਾ ਦੇ ਦਿਓ। ਕੋਈ ਬੱਚੇ ਪੜ੍ਹ ਪੜ੍ਹਨ ਵਿੱਚ ਕਾਬਲ ਹੁੰਦੇ ਨੇ, ਪੜ੍ਹਾਈ ਵਿੱਚ ਬੜੇ ਹੁਸ਼ਿਆਰ ਹੁੰਦੇ ਨੇ, ਹੁਨ ਹੁਨਰਹੇਰ ਹੁੰਦੇ ਨੇ, ਪਰ ਉਹਦੇ ਮਾਪੇ ਪੜ੍ਹਾ ਨਹੀਂ ਸਕਦੇ, ਉਹਨਾਂ ਦੀ ਮਦਦ ਕਰ ਦਿਓ। ਕਿਸੇ ਦਾ ਗੁਜ਼ਾਰਾ ਨਹੀਂ ਚੱਲਦਾ, ਉਹਨਾਂ ਨੂੰ ਕੁਛ ਅਨਾਜ ਦੇ ਦਿਓ। ਇਸ ਤਰ੍ਹਾਂ ਬਹੁਤ ਸਾਰੇ ਤਰੀਕੇ ਨੇ ਜਿਨ੍ਹਾਂ ਤੋਂ ਆਦਮੀ ਭਟਕ ਚੁੱਕਾ ਹੈ। ਹਰ ਚੰਗੀ ਗੱਲ ਤੋਂ ਇਹ ਨਹੀਂ, ਦੁਨੀਆ 'ਚ ਵੀ ਨਾਸਤਾ ਕਿਸੇ ਚੀਜ਼ ਦਾ ਵੀ ਨਹੀਂ, ਹੈਣ ਵਿਰਲੇ ਨਾਹੀ ਘਣੇ, ਹੈਗੇ ਆ ਜਿਨ੍ਹਾਂ ਦੇ ਸਿਰ 'ਤੇ ਇਹ ਇਹ ਸ੍ਰਿਸ਼ਟੀ ਚੱਲ ਰਹੀ ਹੈ। ਅਤੇ ਇਹ ਧਰਤੀ ਦਾ ਧੌਲ ਜਿਹੜਾ ਇਹ ਖੜ੍ਹਾ ਹੈ, ਹਾਲੇ ਧਰਤੀ ਦਾ ਭਾਰ ਚੁੱਕੀ ਹੈ। ਕਥਾ ਹੈ ਨਾ, ਇੱਕ ਬਲਦ ਹੈ ਪਤਾਲ ਵਿੱਚ ਜਿਹਨੇ ਆਪਣੇ ਸਿੰਗਾਂ 'ਤੇ ਧਰਤੀ ਦਾ ਭਾਰ ਚੁੱਕਿਆ ਹੋਇਆ। ਗੁਰੂ ਨਾਨਕ ਦੇਵ ਜੀ ਕਿਉਂਕਿ ਵਿਗਿਆਨਕ ਸੋਚ ਦੇ ਮਹਾਨ ਰਹਿਬਰ ਸਨ, ਉਹਨਾਂ ਨੇ ਕਿਹਾ ਵੀ ਉਹ ਜਿਹੜਾ ਬਲਦ ਭਾਰ ਚੁੱਕੀ ਖੜ੍ਹਾ ਹੈ ਅਤੇ ਉਹ ਕ ਉਹ ਕਿਹਦੇ 'ਤੇ ਕਿਹਦੇ ਆਸਰੇ 'ਤੇ ਖੜ੍ਹਾ? ਉਹ ਉਹਦੇ ਜਿਹੜੇ ਚਾਰ ਲੱਤਾਂ ਨੇ ਉਹਦੀਆਂ, ਉਹ ਕਾਹਦੇ 'ਤੇ ਟਿਕੀਆਂ ਹੋਈਆਂ ਨੇ? ਇਸ ਕਰਕੇ ਇਹ ਇਹ ਗੁਰੂ ਸਾਹਿਬ ਦਾ ਸੰਦੇਸ਼ ਜਿਹੜਾ ਸੀ, ਇਹ ਤਾਂ ਹੀ ਇਸਲਾਮ ਵਿੱਚ ਵੀ ਹੈ। ਉਹ ਤਾਂ ਕਹਿੰਦੇ ਜ਼ਕਾਤ, ਵੀ ਤੁਸੀਂ ਆਪਣੀ ਜਿਹੜੀ ਨੇਕ ਕਮਾਈ ਆ ਉਹਦੇ ਵਿੱਚੋਂ ਕੁਝ ਹਿੱਸਾ ਲੋੜਵੰਦਾਂ ਦੀ ਮਦਦ ਵਾਸਤੇ ਕੱਢੋ। ਇਹ ਵੀ ਭੁੱਲ ਗਿਆ ਮਨੁੱਖ, ਬਸ ਆਪਣਾ ਹੀ ਹੈ, ਮਾਇਆ ਦੀ ਲਾਲਸਾ। ਇਹ ਮਾਇਆ ਜਿਹੜੀ ਆ ਇਹ ਕਿਸੇ ਦੇ ਨਾਲ ਨਹੀਂ ਜਾਂਦੀ, ਕੁਛ ਨਹੀਂ ਨਾਲ ਜਾਣਾ, ਜਾਣਾ ਤੇ ਤੁਹਾਡੇ ਸ਼ੁਭ ਕਾਰਜ ਜਾਣੇ ਨੇ। ਸੋ ਹੀ ਇਹ ਸਾਰੀ ਵਿਚਾਰ ਦਾ ਜੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਇਹ ਤੁਹਾਨੂੰ ਨਿਰਾਸ਼ਾ ਵੱਲ ਧੱਕਣ ਵਾਸਤੇ ਨਹੀਂ ਕੀਤੀਆਂ, ਇਹ ਤੁਹਾਨੂੰ ਜਾਗਰੂਕ ਕਰਨ ਲਈ ਕੀਤੀਆਂ ਨੇ। ਇਹ ਤੁਹਾਨੂੰ ਅਪਣੱਤ ਨਾਲ ਕਹੀਆਂ ਗੱਲਾਂ ਨੇ ਤਾਂ ਕਿ ਆਪਾਂ ਸਾਰੇ ਸਮੇਤ ਮੇਰੇ ਆਪਾਂ ਸਹੀ ਰਾਹ ਧਾਰਨ ਕਰੀਏ, ਕੁਦਰਤ ਦੇ ਅਨੁਸਾਰੀ ਹੋਈਏ ਅਤੇ ਕੁਦਰਤ ਸੰਗ ਦੋਸਤੀ ਪਾਈਏ। ਮਨੁੱਖਤਾ ਨੂੰ ਜਿਹੜੇ ਖਤਰੇ ਨੇ ਇਹਨਾਂ ਨੂੰ ਆਪਣੇ ਆਪ ਲਈ ਖਤਰਾ ਸਮਝ ਕੇ, ਇਹ ਨਹੀਂ ਕਿ ਮੈਨੂੰ ਕੀ, ਅੱਜ ਇਹ ਹੈ ਜ਼ਮਾਨੇ 'ਚ ਗੱਲ ਕਿ ਮੈਨੂੰ ਕੀ, ਮੈਨੂੰ ਕੀ ਨਹੀਂ, ਸਭ ਕੀ ਉੱਨਤੀ ਮੈਂ ਆਪਣੀ ਉੱਨਤੀ, ਇਹ ਸਮਝ ਕੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਅਤੇ ਇਹ ਜਿਹੜੇ ਬੜੇ ਬੜੇ ਖਤਰੇ ਦਰਪੇਸ਼ ਨੇ, ਇਹਨੂੰ ਛੋਟੇ ਨਾ ਸਮਝੋ। ਛੋਟੀ ਤੋਂ ਗੱਲ ਵੱਡੀ ਬਣਦੀ ਹੈ, ਛੋਟੀ ਸਮੱਸਿਆ ਤੋਂ ਬਹੁਤ ਵੱਡਾ ਮਸਲਾ ਬਣ ਜਾਂਦਾ ਗੁੰਝਲਦਾਰ, ਕਈ ਵਾਰੀ ਹੱਲ ਉਹਦਾ ਲੱਭਦਾ ਹੀ ਨਹੀਂ ਕੋਈ। ਇਸ ਕਰਕੇ ਹਾਲੇ ਸਮਾਂ ਹੈਗਾ, ਅਸੀਂ ਸੋਚੀਏ ਤੇ ਸਹੀ ਰਾਹ ਧਾਰਨ ਕਰੀਏ, ਸਹੀ ਜੀਵਨ ਜਾਚ ਜਿਹੜੀ ਅਪਣਾ ਕੇ ਇੰਡੀਵਿਜੂਅਲ ਤੋਂ ਗੱਲ ਸ਼ੁਰੂ ਹੋਵੇ, ਫਿਰ ਸਰਕਾਰਾਂ ਵੀ ਤੇ ਦੇਸ਼ ਜਿਹੜੇ ਨੇ ਤੇ ਕੌਮਾਂਤਰੀ ਜਥੇਬੰਦੀਆਂ ਉਹ ਮਨੁੱਖਤਾ ਨੂੰ ਆ ਰਹੀ ਤਬਾਹੀ ਤੋਂ ਬਚਾਉਣ ਵਾਸਤੇ ਨਿੱਘਰ ਉਪਰਾਲੇ ਕਰਨ। ਇਹ ਸਾਡਾ ਅੱਜ ਦਾ ਐਪੀਸੋਡ ਤੁਹਾਡੇ ਸਨਮੁਖ ਕਰਨ ਦਾ ਮੁੱਖ ਮਕਸਦ ਸੀ। ਐਪੀਸੋਡ ਵੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਵੇਖਦੇ ਰਹੋ ਆਪਣਾ ਚੈਨਲ THE PUNJAB TALKS।